ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਨਵੀਂ ਦਿੱਲੀ ਵਿੱਚ Institute of Banking Personnel Selection ਦੇ ਕਲਰਕਾਂ ਦੀਆਂ 10,277 ਅਸਾਮੀਆਂ ਲਈ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਸ ਲਈ ਆਨਲਾਈਨ ਅਰਜ਼ੀਆਂ 1 ਅਗਸਤ 2025 ਤੋਂ ਸ਼ੁਰੂ ਹੋ ਗਈਆਂ ਹਨ ਅਤੇ ਅਰਜ਼ੀਆਂ ਦੇਣ ਦੀ ਆਖਰੀ ਮਿਤੀ 21 ਅਗਸਤ 2025 ਹੈ। ਇੱਛੁਕ ਉਮੀਦਵਾਰ IBPS ਅਧਿਕਾਰੀ ਵੈੱਬਸਾਈਟ ਤੇ ਜਾ ਕੇ ਭਰਤੀ ਨਾਲ ਸੰਬੰਧਿਤ 10 ਮਹੱਤਵਪੂਰਨ ਗੱਲਾਂ। ਯੋਗਤਾ ਅਤੇ ਉਮਰ ਸੀਮਾ। ਉਮੀਦਵਾਰ ਦਾ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਗ੍ਰੈਜੂਏਟ ਹੋਣੀ ਚਾਹੀਦੀ ਹੈ। ਉਮਰ 20 ਤੋਂ 28 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਜਨਮ 2/8/1997 ਤੋਂ ਪਹਿਲਾਂ, 1/8/2005 ਤੋਂ ਬਾਅਦ ਨਾ ਹੋਇਆ ਹੋਵੇ। ਐਸਸੀ ਤੇ ਐਸਟੀ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਉਮਰ ਵਿੱਚ 5 ਸਾਲ, OBC ਉਮੀਦਵਾਰਾਂ ਨੂੰ 3 ਸਾਲ ਦੀ ਛੋਟ ਮਿਲੇਗੀ। ਤਨਖਾਹ। ਸ਼ੁਰੂਆਤੀ ਤਨਖਾਹ ਲਗਭਗ 24,000 0.5 ਹੋਵੇਗੀ। ਚੋਣ ਪ੍ਰਕਿਰਿਆ। ਚੋਣ ਦੋ ਪੜਾਵਾਂ ਵਿੱਚ ਹੋਵੇਗੀ। ਆਨਲਾਈਨ ਪ੍ਰੀਲਿਮਿਨਰੀ ਪ੍ਰੀਖਿਆ ਵਿੱਚ ਆਨਲਾਈਨ ਮੁੱਖ ਪ੍ਰੀਖਿਆ, ਪ੍ਰੀਲਿਮਿਨਰੀ ਪ੍ਰੀਖਿਆ ਪੈਟਰਨ। ਇਹ ਪ੍ਰੀਖਿਆ ਅਕਤੂਬਰ 2025 ਵਿੱਚ ਹੋਵੇਗੀ। ਇਹ 60 ਮਿੰਟ ਦੀ ਹੋਵੇਗੀ, ਜਿਸ ਵਿੱਚ 100 ਅੰਕਾਂ ਦੇ 100 ਸਵਾਲ ਪੁੱਛੇ ਜਾਣਗੇ। ਇਸ ਵਿਸ਼ੇ ਅੰਗਰੇਜ਼ੀ, ਸਿੱਖਿਆ ਤੇ ਯੋਗਤਾ ਅਤੇ ਤਰਕ ਸ਼ਕਤੀ। ਮੁੱਖ ਪ੍ਰੀਖਿਆ ਪੈਟਰਨ। ਇਹ ਪ੍ਰੀਖਿਆ ਨਵੰਬਰ 2025 ਵਿੱਚ ਹੋਵੇਗੀ। 160 ਮਿੰਟਾਂ ਵਿੱਚ 200 ਅੰਕਾਂ ਦਾ ਤੇ 190 ਸਵਾਲ ਪੁੱਛੇ ਜਾਣਗੇ। ਵਿਸ਼ੇ ਜਨਰਲ ਵਿੱਤੀ ਜਾਗਰੂਕਤਾ, ਜਨਰਲ ਅੰਗਰੇਜ਼ੀ, ਤਰਕਸ਼ੀਲਤਾ, ਕੰਪਿਊਟਰ ਆਪਰੇਟਡ ਤੇ ਕੁਆਂਟੀਟੇਟਿਵ ਤੇ ਐਪਟੀਟਿਊਡ ਤੇ ਨੈਗੇਟਿਵ ਮਾਰਕਿੰਗ। ਦੋਵਾਂ ਪ੍ਰੀਖਿਆ ਵਿੱਚ ਹਰੇਕ ਗਲਤ ਉੱਤਰ ਲਈ 0.5 ਅੰਕ ਕੱਟੇ ਜਾਣਗੇ। ਧੰਨਵਾਦ।